ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। 29 ਸਾਲਾ ਰਮਨਦੀਪ ਕੌਰ ਆਪਣੇ ਹਸਬੈਂਡ ਸੁਖਜੀਤ ਸਿੰਘ ਨਾਲ ਇਟਲੀ ਰਹਿੰਦੀ ਹੁੰਦੀ ਹੈ, ਪਰ ਸ਼ਾਇਦ ਇਹਨਾਂ 'ਚ ਸਭ ਠੀਕ ਨਹੀਂ ਹੁੰਦਾ। ਉਹ ਅਲੱਗ ਰਹਿਣਾ ਚਾਹੁੰਦੀ ਹੁੰਦੀ ਹੈ ਇਸ ਤੋਂ। ਇੱਥੇ ਅਲੱਗ ਦਾ ਮਤਲਬ ਤਲਾਕ ਨਹੀਂ, ਇਸ ਦਾ ਮਤਲਬ ਇਹ ਕਿ ਸ਼ਾਇਦ ਉਹ ਸਪੇਸ ਚਾਹੁੰਦੀ ਹੁੰਦੀ ਹੈ ਉਸ ਤੋਂ। ਪਿਛਲੇ ਕੁਝ ਸਾਲਾਂ ਤੋਂ ਵੈਸੇ ਹੀ ਆ ਬੜਾ ਚੱਲ ਪਿਆ ਹੈ ਕਿ ਮੈਨੂੰ ਤੇਰੇ ਤੋਂ ਬ੍ਰੇਕ ਚਾਹੀਦੀ ਹੈ, ਮੈਂ ਵਕਤ ਚਾਹੁੰਦੀ ਹਾਂ ਆਪਣੇ ਵਾਸਤੇ ਜਾਂ ਚਾਹੁੰਨਾ, ਮੈਨੂੰ ਸਪੇਸ ਚਾਹੀਦੀ ਹੈ। ਹਾਲਾਂਕਿ ਜਦੋਂ ਰਿਸ਼ਤੇ ਆਪਣੇ ਵੱਸ 'ਚ ਨਾ ਰਹਿਣ ਤਾਂ ਥੋੜਾ ਰੁਕਣਾ ਤੇ ਸੋਚਣਾ ਕੋਈ ਮਾੜੀ ਗੱਲ ਨਹੀਂ, ਪਰ ਅੱਜਕੱਲ ਸਿਸਟਮ ਥੋੜਾ ਜ਼ਿਆਦਾ ਕੈਜੂਅਲ ਹੈ। ਅੱਜਕੱਲ ਤੁਸੀਂ ਸਲੀਪ ਡਿਵੋਰਸ ਦੇ ਬਾਰੇ ਵਿੱਚ ਸੁਣਿਆ ਹੋਣਾ ਨਾ, ਜਿਸ 'ਚ ਪਤੀ ਪਤਨੀ ਦਾ ਤਲਾਕ ਤਾਂ ਨਹੀਂ ਹੁੰਦਾ, ਪਰ ਉਹ ਸੌਂਦੇ ਇੱਕ ਦੂਜੇ ਤੋਂ ਵੱਖ-ਵੱਖ ਨੇ, ਅਲੱਗ-ਅਲੱਗ ਕਮਰਿਆਂ 'ਚ ਜਾਂ ਵੱਖ-ਵੱਖ ਫਲੋਰਸ ਤੇ ਇੱਕੋ ਘਰ 'ਚ ਰਹਿੰਦਿਆਂ ਹੋਇਆਂ। ਉਹਨਾਂ ਅਕੋਰਡਿੰਗ ਇਦਾਂ ਕਰਨ ਨਾਲ ਉਹਨਾਂ ਦਾ ਰਿਲੇਸ਼ਨਸ਼ਿਪ ਮਜ਼ਬੂਤ ਹੁੰਦਾ ਹੈ। ਖੈਰ, ਅਸੀਂ ਸਿਰਫ ਇਸ ਬਾਰੇ ਡਿਸਕਸ ਕਰ ਰਹੇ ਹਾਂ। ਜਿਸ ਦੀ ਲਾਈਫ ਹੈ ਉਸ ਨੂੰ ਨਿਜਤਾ ਰੱਖਣ ਦਾ ਤੇ ਆਪਣੀ ਤਰ੍ਹਾਂ ਜਿਉਣ ਦਾ ਪੂਰਾ ਹੱਕ ਹੈ। ਸੋ ਵਾਪਸ ਮੈਂ ਰਮਨਦੀਪ ਕੌਰ ਤੇ ਹੀ ਆਉਣੀ ਹਾਂ। ਇਟਲੀ ਰਹਿੰਦਿਆਂ ਆਪਣੇ ਘਰ ਵਾਲੇ ਨਾਲ ਉਹ ਖੁਸ਼ ਨਹੀਂ ਹੁੰਦੀ। ਉਮਰ ਵੀ ਘੱਟ ਹੀ ਹੁੰਦੀ ਹੈ ਉਸਦੀ, ਅਜੇ 30 ਦੀ ਵੀ ਨਹੀਂ ਹੋਈ ਹੁੰਦੀ। ਇਸ ਦਾ ਚਿੱਤ ਹੁੰਦਾ ਹੈ ਕਿ ਮੈਂ Punjab ਚਲੀ ਜਾਵਾਂ ਤੇ ਉਹ ਇਦਾਂ ਕਰ ਵੀ ਲੈਂਦੀ ਹੈ। ਉਹ 2008 ਨੂੰ ਆਪਣੇ ਸਹੁਰੇ ਘਰ ਆ ਜਾਂਦੀ ਹੈ, ਜੋ ਕਿ Jalandhar ਦੇ ਇੱਕ ਪਿੰਡ 'ਚ ਹੁੰਦਾ ਹੈ। ਇੱਥੇ ਪਿੰਡ ਦਾ ਨਾਮ ਨਹੀਂ ਦੱਸ ਰਹੀ ਮੈਂ ਤੇ ਸੱਚੀ ਕਹਾਣੀ ਦੇ ਕਿਰਦਾਰਾਂ ਦੇ ਨਾਮ ਵੀ ਬਦਲੇ ਨੇ। ਰਮਨਦੀਪ ਕੌਰ ਦੇ ਨਾਲ ਇਸ ਦਾ 10 ਸਾਲ ਦਾ ਮੁੰਡਾ ਸ਼ਮਸ਼ੇਰ ਸਿੰਘ ਵੀ ਹੁੰਦਾ ਹੈ। ਹੁਣ ਉਹ ਇੱਥੇ ਹੀ ਰਹਿ ਰਹੀ ਹੁੰਦੀ ਹੈ, ਬੱਚੇ ਨੂੰ ਸਕੂਲ ਵੀ ਇੱਥੇ ਹੀ ਪਾ ਦਿੰਦੀ ਹੈ, ਜਿਵੇਂ ਉਸਦਾ ਇਟਲੀ ਆਪਣੇ ਘਰ ਵਾਲੇ ਕੋਲ ਜਾਣ ਦਾ ਕੋਈ ਪਲਾਨ ਨਾ ਹੋਵੇ, ਜਿਵੇਂ ਉਸਨੇ ਉਹ ਦਰਵਾਜ਼ਾ ਹੀ ਬੰਦ ਕਰਤਾ ਹੋਵੇ। ਹੁਣ ਰਮਨਦੀਪ ਕੌਰ Punjab ਆ ਤੇ ਗਈ ਹੁੰਦੀ ਹੈ, ਪਰ ਉਹਨੂੰ ਇੱਕ ਪਾਰਟਨਰ ਦੀ ਕਮੀ ਖਲਦੀ ਹੈ। ਉਹਦਾ ਜੀ ਕਰਦਾ ਹੈ ਕਿ ਉਸ ਕੋਲ ਕੋਈ ਇਦਾਂ ਦਾ ਹੋਵੇ ਜਿਸ ਨੂੰ ਉਸ ਦੀ ਫਿਕਰ ਹੋਵੇ, ਜਿਹੜਾ ਉਸ ਨਾਲ ਪਿਆਰ ਕਰੇ। ਉਹ ਕਈ ਵਾਰ ਸੋਚਦੀ ਹੁੰਦੀ ਹੈ ਕਿ ਉਸ ਨੂੰ ਹੁਣ ਇਹ ਲਾਈਫ ਇਕੱਲਿਆਂ ਹੀ ਬਿਤਾਉਣੀ ਪਊ। ਹੁਣ ਕੀ ਬਸ ਆਹੀ ਰਹੀ ਹੈ ਉਹਦੀ ਲਾਈਫ ਕਿ ਬੱਚਾ ਸਾਂਭੋ, ਘਰ ਦੇ ਕੰਮ ਕਰੋ ਤੇ ਸਾਹ ਲਈ ਜਾਓ? ਕੀ ਹੁਣ ਉਸ ਦੀ ਲਾਈਫ 'ਚ, ਜ਼ਿੰਦਗੀ 'ਚ ਕੋਈ ਚਾਅ, ਕੋਈ ਐਕਸਾਈਟਮੈਂਟ ਨਹੀਂ ਆਊਗੀ? ਇਸੇ ਦਰਮਿਆਨ ਗਵਾਂਢ 'ਚ ਰਹਿੰਦੇ ਮੁੰਡੇ 27 ਸਾਲਾ ਗੁਰਵੀਰ ਸਿੰਘ ਨੂੰ ਵੇਖ ਕੇ ਇਸ ਦੇ ਮਨ 'ਚ ਖਿਆਲ ਆਉਂਦਾ ਹੈ ਕਿ ਆਹ ਕਿੱਡਾ ਸੋਹਣਾ ਮੁੰਡਾ ਹੈ ਵੀ ਗਵਾਂਢ 'ਚ, ਇਹ ਮੇਰਾ ਵੀ ਤਾਂ ਹੋ ਸਕਦਾ। ਹਾਲਾਂਕਿ ਮਾਹੌਲ ਪਿੰਡ ਵਾਲਾ ਹੁੰਦਾ, ਪਰ ਆਈ ਤਾਂ ਰਮਨਦੀਪ ਕੌਰ ਇਟਲੀ ਤੋਂ ਹੁੰਦੀ ਹੈ। ਉਸ 'ਚ ਹਿੰਮਤ ਦੀ ਕੋਈ ਕਮੀ ਨਹੀਂ ਹੁੰਦੀ। ਉਹ ਖੁਦ ਗੁਰਵੀਰ ਸਿੰਘ ਨੂੰ ਕਹਿੰਦੇ ਆ ਵੀ ਅਪਰੋਚ ਕਰਦੀ ਹੈ ਤੇ ਫਿਰ ਮੁੰਡੇ ਨੂੰ ਵੀ ਸਮਝ ਆ ਜਾਂਦੀ ਹੈ ਕਿ ਇੱਥੇ ਮਾਮਲਾ ਸੈੱਟ ਆ, ਕਿਉਂਕਿ ਇੱਕ ਸੋਹਣੀ ਤੇ ਲਗਭਗ ਹਮ ਉਮਰ ਜਨਾਨੀ ਵੱਲੋਂ ਇਦਾਂ ਦਾ ਇਨਵੀਟੇਸ਼ਨ ਮਿਲਣਾ ਗੁਰਵੀਰ ਲਈ ਵੱਡੀ ਗੱਲ ਹੁੰਦੀ ਹੈ। ਉਹ ਉਸ ਦਾ ਇਸ਼ਾਰਾ ਬਖੂਬੀ ਸਮਝ ਲੈਂਦਾ ਹੈ ਤੇ ਐਲੇਜਡਲੀ ਇਹਨਾਂ ਦੋਵਾਂ 'ਚ ਪਹਿਲਾਂ ਅੱਖਾਂ ਮਿਲਦੀਆਂ ਨੇ, ਹਾਸੇ ਮਿਲਦੇ ਨੇ ਤੇ ਫਿਰ ਸਰੀਰ। ਹੁਣ ਰਮਨਦੀਪ ਕੌਰ ਨੂੰ ਕੁਝ ਵੀ ਓਪਰਾ ਨਹੀਂ ਲੱਗ ਰਿਹਾ ਹੁੰਦਾ। ਹੁਣ Punjab 'ਚ ਉਸ ਦਾ ਜੀ ਚੰਗੀ ਤਰ੍ਹਾਂ ਲੱਗ ਰਿਹਾ ਹੁੰਦਾ ਹੈ। ਹੁਣ ਤਾਂ ਇਟਲੀ ਦਾ ਆਈ ਵੀ ਉਸ ਦੇ ਜ਼ਿਹਨ 'ਚੋਂ ਮਿਟ ਜਾਂਦਾ ਹੈ। ਸਾਲ 2010 ਚੱਲ ਰਿਹਾ ਹੁੰਦਾ। ਹੁਣ ਰਮਨਦੀਪ ਕੌਰ ਦੇ 10 ਸਾਲਾ ਪੁੱਤ ਸ਼ਮਸ਼ੇਰ ਸਿੰਘ ਦਾ ਰੋਜ਼ ਦੀ ਤਰ੍ਹਾਂ ਸਕੂਲ ਹੁੰਦਾ ਹੈ। ਮਾਂ ਰਮਨਦੀਪ ਕੌਰ ਪੁੱਤ ਨੂੰ ਸੋਹਣੀ ਤਰ੍ਹਾਂ ਤਿਆਰ ਕਰਕੇ, ਕੱਪੜੇ ਪ੍ਰੈਸ ਕਰਕੇ, ਟਿਫਿਨ ਦੇ ਕੇ ਸਕੂਲ ਭੇਜਦੀ ਆ। ਸਕੂਲ ਪਹੁੰਚਦਿਆਂ ਉਹਦਾ ਜੀ ਖਰਾਬ ਜਿਹਾ ਹੋਣਾ ਸ਼ੁਰੂ ਹੋ ਜਾਂਦਾ ਹੈ ਸ਼ਮਸ਼ੇਰ ਦਾ, ਬੱਚੇ ਦਾ। ਛੁੱਟੀ ਹੁੰਦਿਆਂ ਉਹਨੂੰ ਵੱਡੀਆਂ ਵੱਡੀਆਂ ਉਲਟੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਉਹ ਵੀ ਨਾਨ ਸਟਾਪ। ਉਸ ਦੀ ਤਬੀਅਤ ਵਿਗੜ ਰਹੀ ਹੁੰਦੀ ਹੈ। ਰਮਨਦੀਪ ਕੌਰ ਦੇ ਸਹੁਰੇ ਤੇ ਗੁਆਂਢੀ ਸਭ ਡਰ ਜਾਂਦੇ ਆ ਕਿ ਬੱਚਾ ਸਵੇਰੇ ਤੱਕ ਤਾਂ ਠੀਕ ਸੀ, ਹੁਣ ਇੱਕੋ ਦਮ ਕੀ ਹੋ ਗਿਆ? ਉਹ ਸ਼ਮਸ਼ੇਰ ਨੂੰ ਬਿਨਾਂ ਦੇਰ ਕੀਤਿਆਂ ਹਸਪੀਟਲ ਲੈ ਕੇ ਜਾਂਦੇ ਆ, ਪਰ ਉਹ ਬਚਦਾ ਨਹੀਂ, ਖਤਮ ਹੋ ਜਾਂਦਾ ਹੈ। ਸਾਰਿਆਂ ਵਾਸਤੇ ਇਹ ਡੂੰਘਾ ਝਟਕਾ ਹੁੰਦਾ ਹੈ। ਕੁਝ ਦੇਰ ਬਾਅਦ ਗੁਆਂਢੀਆਂ ਨੂੰ ਸਵੇਰ ਦੀ ਇੱਕ ਗੱਲ ਚੇਤੇ ਆਉਂਦੀ ਹੈ ਕਿ ਸ਼ਮਸ਼ੇਰ ਨੇ ਸਵੇਰੇ ਸਕੂਲ ਬੱਸ ਵਾਲੇ ਸਟੈਂਡ ਤੇ ਕਿਹਾ ਸੀ ਕਿ ਮੰਮੀ ਨੇ ਅੱਜ ਮੈਨੂੰ ਇੱਕ ਗੋਲੀ ਖਵਾ ਕੇ ਭੇਜਿਆ, ਅੱਜ ਮੈਂ ਦਵਾਈ ਖਾ ਕੇ ਆਇਆ। ਉਵੇਂ ਹੀ ਜਿਵੇਂ ਬੱਚਾ ਨਾਰਮਲੀ ਗੱਲਾਂ ਕਰਦਾ ਹੈ, ਤੇ ਇਸ ਵੇਲੇ ਬਹੁਤ ਲੋਕ ਆਪਣੇ ਬੱਚਿਆਂ ਨਾਲ ਸਟੈਂਡ ਤੇ, ਬੱਸ ਸਟੈਂਡ ਤੇ ਆਏ ਵੀ ਹੁੰਦੇ ਨੇ, ਪਰ ਉਸ ਵਕਤ ਤੇ ਸ਼ਮਸ਼ੇਰ ਬਿਲਕੁਲ ਠੀਕ ਲੱਗ ਰਿਹਾ ਹੁੰਦਾ ਹੈ, ਜ਼ਰਾ ਵੀ ਬਿਮਾਰ ਨਹੀਂ ਹੁੰਦਾ। ਕਿਤੇ ਕਿਸੇ ਨੇ ਸਕੂਲ 'ਚ ਤਾਂ ਉਹਨੂੰ ਕੁਝ ਨਹੀਂ ਖਵਾਤਾ, ਜਾਂ ਜੋ ਮਾਂ ਰਮਨਦੀਪ ਕੌਰ ਨੇ ਗੋਲੀ ਦਿੱਤੀ ਸੀ ਉਹ ਤਾਂ ਨਹੀਂ ਰਿਐਕਟ ਕਰ ਗਈ। ਸੋ ਸ਼ੱਕ ਕੱਢਣ ਲਈ ਪੁਲਿਸ ਨੂੰ ਇਨਫੋਰਮ ਕਰ ਦਿੱਤਾ ਜਾਂਦਾ ਹੈ ਤੇ ਬਾਡੀ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ ਹੈ। ਪੁਲਿਸ ਹੁਣ ਰਫ਼ਤਾਰ ਨਾਲ ਇਨਵੈਸਟੀਗੇਸ਼ਨ 'ਚ ਜੁਟ ਜਾਂਦੀ ਹੈ, ਕਿਉਂਕਿ ਮਾਮਲਾ ਜਵਾਕ ਨਾਲ ਤਾਲੁਕ ਰੱਖਦਾ ਹੋਇਆ ਹੁੰਦਾ ਹੈ। ਸਭ ਤੋਂ ਪਹਿਲਾਂ ਪੁਲਿਸ ਜ਼ਾਹਰ ਤੌਰ ਤੇ ਪਰਿਵਾਰ ਦਾ ਬੈਕਗ੍ਰਾਉਂਡ ਦੇਖਦੀ ਹੈ। ਉਹਨਾਂ ਨੂੰ ਪੁੱਛਦੀ ਹੈ ਕਿ ਜਵਾਕ ਨੂੰ ਸਕੂਲੇ ਕੋਈ ਤੰਗ ਤਾਂ ਨਹੀਂ ਸੀ ਕਰਦਾ ਜਾਂ ਕਿਸੇ ਤੇ ਕੋਈ ਸ਼ੱਕ ਹੋਵੇ। ਵੈਸੇ ਤਾਂ ਪੁਲਿਸ ਨੂੰ ਉਮੀਦ ਹੁੰਦੀ ਹੈ ਕਿ ਪੋਸਟਮਾਰਟਮ ਰਿਪੋਰਟ ਆਉਣ ਦੇ ਬਾਅਦ ਕਾਫੀ ਕੁਝ ਕਲੀਅਰ ਹੋ ਜੂ, ਪਰ ਰਿਪੋਰਟ ਆਉਣ ਤੱਕ ਉਹ ਆਪਣੀ ਤਫਤੀਸ਼ 'ਚ ਕੋਈ ਕਮੀ ਨਹੀਂ ਛੱਡਣਾ ਚਾਹੁੰਦੇ ਹੁੰਦੇ। ਇਨਵੈਸਟੀਗੇਸ਼ਨ ਮੋਡ ਔਨ ਹੁੰਦਾ ਹੈ ਤੇ ਇਸੇ ਦੌਰਾਨ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਰਮਨਦੀਪ ਕੌਰ ਆਪਣੇ ਘਰ ਵਾਲੇ ਕੋਲ ਇਟਲੀ ਨਹੀਂ ਰਹਿੰਦੀ, ਉਹ Punjab ਰਹਿੰਦੀ ਹੈ ਕੁਝ ਸਾਲਾਂ ਤੋਂ। ਪੁਲਿਸ ਨੂੰ ਪਿੰਡ ਤੋਂ ਇਨਫੋਰਮੇਸ਼ਨ ਮਿਲਦੀ ਹੈ ਕਿ ਇਸ ਦੇ ਤੇ ਇਸ ਦੇ ਹਸਬੈਂਡ ਦੇ ਆਪਸੀ ਸੰਬੰਧ ਡਿਸਟਰਬਡ ਹੁੰਦੇ ਨੇ, ਤੇ ਜੋ ਲੋਕ ਇਹ ਦੱਸਦੇ ਨੇ, ਉਹ ਇਹ ਵੀ ਰਿਊਮਰਸ ਦੱਸਦੇ ਨੇ ਕਿ ਰਮਨਦੀਪ ਕੌਰ ਤੇ ਇਸੇ ਪਿੰਡ ਦੇ ਗੁਰਵੀਰ ਸਿੰਘ ਦੀ ਕਾਫੀ ਨੇੜਤਾ ਹੈ। ਪੁਲਿਸ ਨੂੰ ਹੁਣ ਕੰਮ ਕਰਨ ਲਈ ਇੱਕ ਨਵਾਂ ਐਂਗਲ ਮਿਲ ਜਾਂਦਾ ਹੈ। ਇੰਨੇ ਨੂੰ ਪੋਸਟਮਾਰਟਮ ਤੇ ਫੋਰੈਂਸਿਕ ਦੀ ਰਿਪੋਰਟ ਵੀ ਆ ਜਾਂਦੀ ਹੈ। ਉਸ 'ਚ ਜਵਾਕ ਦੇ ਖਤਮ ਹੋਣ ਦਾ ਕਾਰਨ ਕਾਲੀਆਂ ਉਹ ਗੋਲੀਆਂ ਹੁੰਦੀਆਂ ਨੇ। ਪੁਲਿਸ ਰਮਨਦੀਪ ਕੌਰ ਦੇ ਤੇ ਸ਼ਮਸ਼ੇਰ ਦੇ ਰੂਮ ਦੀ ਤਲਾਸ਼ੀ ਲੈਂਦੀ ਹੈ ਤੇ ਉੱਥੋਂ ਉਹੀ ਸੇਮ ਗੋਲੀਆਂ ਬਰਾਮਦ ਹੁੰਦੀਆਂ ਨੇ। ਮੈਂ ਨਾਮ ਨਹੀਂ ਲੈ ਰਹੀ ਉਹਨਾਂ ਟੈਬਲੇਟਸ ਦਾ। ਹੁਣ ਪੁਲਿਸ ਕੋਲ ਠੋਸ ਵਜ੍ਹਾ ਹੁੰਦੀ ਆ ਰਮਨਦੀਪ ਕੌਰ ਤੋਂ ਪੁੱਛਗਿੱਛ ਕਰਨ ਦੀ, ਪਰ ਪੁਲਿਸ ਨੂੰ ਸਖਤੀ ਦੀ ਲੋੜ ਹੀ ਨਹੀਂ ਪੈਂਦੀ।
ਰਮਨਦੀਪ ਕੌਰ ਛੇਤੀ ਹੀ ਕਬੂਲ ਕਰ ਲੈਂਦੀ ਹੈ ਕਿ ਉਸੇ ਨੇ ਆਪਣੇ ਪੁੱਤ ਨੂੰ ਉਹ ਜ਼ਹਿਰੀਲੀ ਗੋਲੀ ਦਿੱਤੀ ਸੀ ਜਿਸ ਨਾਲ ਉਸ ਦੀ ਜਾਨ ਗਈ ਹੈ। ਉਸ ਦਾ ਮੋਟਿਵ ਹੀ ਉਹਨੂੰ ਖਤਮ ਕਰਨਾ ਸੀ। ਦਰਅਸਲ ਇਨਫੋਰਮੇਸ਼ਨ ਮੁਤਾਬਕ ਉਹ ਗੁਰਵੀਰ ਸਿੰਘ ਨਾਲ ਵਿਆਹ ਕਰਾਉਣਾ ਚਾਹੁੰਦੀ ਸੀ, ਇੱਕ ਨਵੀਂ ਜ਼ਿੰਦਗੀ ਸ਼ੁਰੂ ਕਰਨਾ ਚਾਹੁੰਦੀ ਸੀ ਤੇ ਨਵੀਂ ਜ਼ਿੰਦਗੀ 'ਚ ਉਹਨੂੰ ਪੁਰਾਣਾ ਕੁਝ ਨਹੀਂ ਸੀ ਚਾਹੀਦਾ। ਉਹਨੂੰ ਬੜਾ ਔਖਾ ਪਿਆਰ ਮਿਲਿਆ ਸੀ ਤੇ ਉਹ ਉਹਨੂੰ ਗਵਾਉਣਾ ਨਹੀਂ ਸੀ ਚਾਹੁੰਦੀ ਆਪਣੇ ਪੁੱਤ ਕਰਕੇ। ਸ਼ਮਸ਼ੇਰ ਉਹਨੂੰ ਰੁਕਾਵਟ ਲੱਗ ਰਿਹਾ ਸੀ, ਰੋੜਾ ਲੱਗ ਰਿਹਾ ਸੀ। ਉਹ ਇਹ ਵੀ ਸੋਚਦੀ ਸੀ ਕਿ ਉਹ ਇਸ ਰਿਸ਼ਤੇ ਨੂੰ ਅਸੈਪਟ ਵੀ ਨਹੀਂ ਕਰੂ, ਸੋ ਉਸਨੇ ਆਪਣੇ ਖੁਸ਼ਹਾਲ ਫਿਊਚਰ ਲਈ ਉਹਨੂੰ ਖਤਮ ਕਰਤਾ। ਪੁਲਿਸ ਨੂੰ ਲੱਗਦਾ ਹੈ ਕਿ ਗੁਰਵੀਰ ਵੀ ਇਸ ਸਭ ਕਨਸਪੀਰੇਸੀ 'ਚ ਸ਼ਾਮਲ ਸੀ, ਸੋ ਉਹਨੂੰ ਵੀ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਕੋਰਟ 'ਚ ਕੈਮੀਕਲ ਐਗਜ਼ਾਮੀਨਰਸ ਰਿਪੋਰਟ ਪੇਸ਼ ਕੀਤੀ ਜਾਂਦੀ ਹੈ, ਜਿਸ 'ਚ ਸਾਬਤ ਹੁੰਦਾ ਹੈ ਕਿ ਜਵਾਕ ਦੀ ਮੌਤ ਜ਼ਹਿਰ ਨਾਲ ਹੀ ਹੋਈ ਹੈ। ਕੁਝ ਟੈਸਟੀਮਨੀਜ਼ ਹੁੰਦੀਆਂ ਨੇ ਜਿਸ 'ਚ ਲੋਕ ਦੱਸਦੇ ਨੇ ਕਿ ਸ਼ਮਸ਼ੇਰ ਨੇ ਕਿਹਾ ਸੀ ਕਿ ਉਸ ਦੀ ਮੰਮੀ ਨੇ ਉਸ ਨੂੰ ਸਵੇਰੇ ਦਵਾਈ ਖਵਾਈ ਹੈ। ਘਰ 'ਚੋਂ ਉਹਨਾਂ ਹੀ ਗੋਲੀਆਂ ਦੀ ਰਿਕਵਰੀ ਤੇ ਇਹਨਾਂ ਦੋਵਾਂ ਦਾ ਅਫੇਅਰ ਸਭ ਸਾਬਿਤ ਕਰ ਦਿੰਦੇ ਨੇ ਕਿ ਇਹ ਦੋਨੋਂ ਹੀ ਇਨਵੋਲਵ ਨੇ। ਸੋ IPC 302 ਤੇ 120 ਬੀ ਦੇ ਤਹਿਤ ਇਹਨਾਂ ਦੀ ਕਨਵਿਕਸ਼ਨ ਹੁੰਦੀ ਹੈ ਤੇ 2013 ਚ ਇਹਨਾਂ ਦੋਵਾਂ ਨੂੰ ਐਡੀਸ਼ਨਲ ਸੈਸ਼ਨ ਜੱਜ ਗੁਰਜੰਟ ਸਿੰਘ ਵੱਲੋਂ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ। ਕੰਬ ਗਈ ਨਾ ਰੂਹ? ਵੇਖ ਲਿਆ ਨਾ ਸੈਲਫਿਸ਼ ਹੋਣ ਦਾ ਮਿਆਰ? ਇਹ ਕਿੱਦਾਂ ਦਾ ਖੁਸ਼ੀ ਭਰਿਆ ਫਿਊਚਰ ਚਾਹੁੰਦੀ ਸੀ ਰਮਨਦੀਪ ਕੌਰ, ਜਿਸ 'ਚ ਉਹ ਆਪਣੇ ਹੀ ਮੁੰਡੇ ਦੇ ਖੂਨ ਨਾਲ ਖੁਸ਼ਹਾਲ ਪੇਂਟਿੰਗ ਉਕੇਰਨ ਦੀ ਫਿਰਾਕ 'ਚ ਸੀ। ਚਲੋ ਘਰ ਵਾਲੇ ਨਾਲ ਨਹੀਂ ਬਣਦੀ ਹੋਣੀ, ਮੰਨ ਲਿਆ, ਅਫੇਅਰ ਵੀ ਹੋ ਗਿਆ, ਉਹ ਮੁੰਡਾ ਪਸੰਦ ਆ ਗਿਆ, ਫੇਅਰ ਇਨਫ। ਪਰ ਉਸ ਨਵੇਂ ਮੁੰਡੇ ਦੇ ਪਿਆਰ ਦੇ ਚੱਕਰ 'ਚ ਆਪਣੇ ਮੁੰਡੇ ਤੋਂ ਨਫ਼ਰਤ ਹੋਣ ਲੱਗੀ। ਇਹ ਕਿੱਦਾਂ ਦੀ ਮਾਂ ਸੀ? ਫਿਰ ਉਹੀ ਗੱਲ, ਜਿਸਮ ਦੀ ਹੀ ਭੁੱਖ ਸੀ, ਚਾਹੁੰਦੀ ਨਹੀਂ ਸੀ ਕੋਈ Disturbance ਹੋਏ, ਸੋ ਉਹ ਕਰਤਾ ਜੋ ਸੋਚ ਕੇ ਵੀ ਮਮਤਾ ਕੰਬ ਜਾਏ। ਪਰ ਇਹ ਨਹੀਂ ਕੰਬੀ। ਬੱਚਾ ਡਰ ਜਾਏ ਨਾ ਜੀ, ਤਾਂ ਮਾਂ ਦੀ ਕੁੱਛੜ 'ਚ ਵੜ ਜਾਂਦਾ ਹੈ। ਮਾਂ ਉਸ ਦੀ ਸੇਫ ਪਲੇਸ ਹੁੰਦੀ ਹੈ ਤੇ ਜੇ ਮਾਂ ਹੀ ਖੁਦ ਦੇ ਬੱਚੇ ਲਈ ਅਨਸੇਫ ਹੋ ਜਾਏ ਤਾਂ ਫਿਰ ਤਾਂ ਦੁਨੀਆ ਦਾ ਹਰ ਕੋਨਾ ਹੀ ਅਨਸੇਫ ਲੱਗੂਗਾ। ਕਿੱਧਰ ਨੂੰ ਜਾਈਏ? ਵਾਹਿਗੁਰੂ ਹੀ ਮਿਹਰ ਕਰਨ। ਤੁਸੀਂ ਵੇਖ ਰਹੇ ਹੋ ਕੈਮਰਾ ਅਲ ਇਨਸਾਫ ਅਜੇ।